ਪੰਜਾਬ ਵਿੱਚ ਹੜ੍ਹ ਦਾ ਪਾਣੀ ਤਾਂ ਇਸ ਵਕਤ ਘਟ ਚੁੱਕਾ ਹੈ ਪਰ ਇੱਕ ਹੜ੍ਹ ਇਸ ਵਕਤ ਵੀ ਦਿਖਨ ਨੂੰ ਮਿਲ ਰਿਹਾ ਹੈ ਇਹ ਹੜ੍ਹ ਹੈ ਪਿਆਰ ਅਤੇ ਇਨਸਾਨੀਅਤ ਦਾ ਹੜ੍ਹ ਆਪਸੀ ਭਾਈਚਾਰਕ ਸਾਂਝ ਦਾ ਹੜ੍ਹ ਇਸ ਹੜ੍ਹ ਨੇ ਲੱਖਾਂ ਡੁੱਬੇ ਪਰਿਵਾਰਾਂ ਨੂੰ ਰਾਹਤ ਦੇ ਕੇ ਮੂਰਤੋਂ ਖੜੇ ਹੋਣ ਦਾ ਹੌਸਲਾ ਦਿੱਤਾ ਹੈ ਜਿੱਥੇ ਪੰਜਾਬ ਨੇ ਪੰਜਾਬ ਦੇ ਲੋਕਾਂ ਦੀ ਬਾਂ ਫੜੀ ਹੈ ਉੱਤੇ ਵਕ ਵਕ ਸਟੇਟਾਂ ਤੋਂ ਵੀ ਲੋਕ ਮਦਦ ਲੈ ਕੇ ਆਏ ਅੱਜ ਮਜੀਠਾ ਵਿਖੇ ਬਰਨਾਲਾ ਤੋਂ ਰਾਹਤ ਸਮਗਰੀ ਲੈ ਕੇ ਆਈ ਟੀਮ ਨੇ ਗੱਲਬਾਤ ਦੇ ਦੌਰਾਨ ਕਿਹਾ ਕਿ ਸਤਿ ਸ੍ਰੀ ਅਕਾਲ ਦੋਸਤੋ ਆਓ ਅੱਜ ਗੱਲ ਕਰਦੇ ਹਾਂ ਜ਼ਿਲ੍ਹਾ ਬਰਨਾਲਾ ਤੋਂ ਆਈ ਹੋਈ ਸਤਸੰਗਤ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇੱਥੇ ਰਾਹਤ ਸਮਗਰੀ ਲੈ ਕੇ ਪਹੁੰਚੀ ਹੈ ਆਓ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਵੈਗਨਜੀਤ ਕਾ ਖਾਲਸਾ ਵੈਗਨਜੀਤ ਕੀ ਫਤਿਹ ਪਿੰਡ ਬੀਲਾ ਜ਼ਿਲ੍ਹਾ ਬਰਨਾਲਾ ਤੋ ਸਾਰੀ ਸੰਗਤ ਸਾਡੇ ਨਾਲ ਖੜੀ ਆ ਸੀ ਆ ਦਾਣਾ ਚਾਰ ਫੀਲ ਲੈ ਕਿੱਥੇ ਪਹੁੰਚਿਆ ਹਾਪਿੰਡ ਤਾਂ ਸੇਵਾ ਲਈ ਸਾਡੇ ਐਨ ਆਰ ਆਈ ਵੀਰ ਨੂੰ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਇਕੱਠਾ ਕਰਿਆ ਸਾਰਾ ਜੋ ਅੱਜ ਅਸੀਂ ਇਹ ਤੇ ਡੇਰਾਬਾ ਬਨਾਨਕ ਦੇ ਇਲਾਕੇ ਦੇ ਵਿੱਚ ਵੰਡਣਾ ਸੋ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਸੇ ਕਿਹ ਜਾਂ ਮਨ ਮਾੜੀ ਆਵਤ ਨਾ ਹੀ ਆਵੇ ਕਿੱਥੋਂ ਆਏ ਬਜੀ ਪਿੰਡ ਬੀਲੇ ਤੋਂ ਜਿਲ੍ਹਾ ਬਰਨਾਲਾ ਕੋਈ ਸੋਸਾਇਟੀ ਵੱਲੋਂ ਆ ਜਾਂ ਪਿੰਡ ਦੇ ਨਗਰ ਨਿਵਾਸੀ ਤੇ ਐਨ ਆਰ ਆਈ ਭਰਾਵਾਂ ਵੱਲੋਂ ਆ ਜੀ ਇਹ ਸੋਧ ਕਰਨ ਵਾਸੀ ਤੇ ਐਨ ਆਰ ਆਈ ਭਰਾਵਾਂ ਵੱਲੋਂ ਆ ਜੀ ਇਹ ਸਿੱਥੇ ਆਵਾਜ਼ਾਂ ਕਿ ਜਾਂ ਹਾਂਜੀ ਬਾਬਾ ਜੀ ਹਾਂਜੀ ਅੱਜ ਹਰ ਪਿੰਡਾਂ ਲਈ ਸਮਗਰੀ ਭੇਜੀ ਜਾ ਰਹੀ ਹੈ ਕਿਹੜੇ ਕਿਹੜੇ ਪਿੰਡਾਂ ਵਿੱਚ ਇਹ ਸਮਗਰੀ ਜਾ ਰਹੀ ਹੈ ਜੀ ਵਾਹਿਗੁਰੂ ਜੀ ਤਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਇਹਦੀ ਧਰਮਕੋਟ ਪਿੰਡ ਸ਼ਿਕਾਰਮਾਸ਼ੀਆਂ ਕੋਨੇয়াল ਜੀ ਸਿੰਘਪੁਰਾ ਇਸ ਇਲਾਕੇ ਵਿੱਚ ਸਾਰੇ ਜਿੰਨੇ ਜਿੰਨੇ ਵੀ ਭੈਣ ਭਰਾ ਜ਼ਿਮੀਦਾਰ ਪਰਵਾਹਾਂ ਦੇ ਘਰਾਂ 'ਚ ਡੇਰਿਆਂ ਤੱਕ ਪਹੁੰਚਾਈ ਜਾਏਗੀ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਕਿਹੜੇ ਤੰਦਰੁਵੀਰ ਕੇ ਆਸ ਵਿੱਚ ਆਸ ਵਿੱਚ 즐겨 <susur> 주세 <susur> <türk> <türk> <türk>